ਇਹਨਾਂ ਨੇ ਜੀ ਇੱਕ ਲਲਾਰੀ ਸੀਗੇ ਪ੍ਰਵੀਨ ਕੁਮਾਰ, ਉਹਦੀ ਜ਼ਬਰਦਸਤੀ ਉਹਦੀ ਉਂਗਲ 'ਚੋਂ ਇੱਕ ਮੁੰਦੀ ਦੀ ਖੋਹ ਕੀਤੀ ਸੀ। ਇਹਨਾਂ ਤੇ ਜਿਹੜਾ ਇੱਥੇ ਆਪਣੇ ਘੁਮਾਰ ਮੰਡੀ ਚੌਂਕੀ ਦੇ ਵਿੱਚ ਡਿਵੀਜ਼ਨ ਨੰਬਰ ਅੱਠ 'ਚ ਪਰਚਾ ਦਰਜ ਕੀਤਾ ਗਿਆ ਗਾ, ਉਹ ਐਫ ਆਈ ਨੰਬਰ ਸਤਾਰਾਂ ਗਾ ਬਟਾ ਪੱਚੀ ਆ, ਤਿੰਨ ਸੌ ਚਾਰ ਬੀ ਐਨ ਐਸ ਵਾਧਾ ਜੁਰਮ ਤਿੰਨ ਸੌ ਸਤਾਰਾਂ ਦੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਚੋਰਾਂ ਦੇ ਜਿਹੜੇ ਹੌਸਲੇ ਹੈਗੇ ਆ ਲਗਾਤਾਰ ਬੁਲੰਦ ਹੋ ਰਹੇ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ, ਅੱਜ ਪਹੁੰਚੇ ਹਾਂ ਡਿਵੀਜ਼ਨ ਨੰਬਰ ਅੱਠ ਚੌਂਕੀ 'ਚ ਘੁਮਾਰ ਮੰਡੀ 'ਚ, ਕਿ ਇੱਥੇ ਇੱਕ ਮਾਮਲਾ ਸਾਹਮਣੇ ਆਂਦਾ ਹੈਗਾ ਵੈ ਕਿ ਤਿੰਨ ਜਿਹੜੇ ਆਰੋਪੀ ਹੈ ਉਹ ਇਹਨਾਂ ਨੇ ਫੜੇ ਹੈਗੇ ਨੇ। ਸੋ ਗੱਲਬਾਤ ਵੀ ਆਪਾਂ ਇਹਨਾਂ ਨਾਲ ਕਰਾਂਗੇ ਮੌਕੇ ਦੇ ਉੱਤੇ ਕਿ ਜਿਹੜੇ ਇਹਨਾਂ ਨੇ ਤਿੰਨ ਜਿਹੜੇ ਚੋਰ ਫੜੇ ਹੈਗੇ ਨੇ ਉਹ ਲਗਾਤਾਰ ਲੁੱਟਾਂ ਖੋਹਾਂ ਦੇ ਕਰਨ ਦੇ ਆਰੋਪੀ ਹੈਗੇ ਨੇ, ਉਹ ਲਗਾਤਾਰ ਚੋਰੀਆਂ ਕਰਦੇ ਰਹਿੰਦੇ ਹੈਗੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਇਹ ਜਿਹੜੇ ਚੋਰ ਹੈਗੇ ਨੇ ਇਹਨਾਂ ਦੇ ਸਿਰ ਤੇ ਜੂੰ ਹੀ ਰੇਂਗਦੀ ਹੈਗੀ ਆ। ਲਗਾਤਾਰ ਚੋਰਾਂ ਨੇ ਇੰਨੇ ਕੁ ਹੌਸਲੇ ਬੁਲੰਦ ਕੀਤੇ ਹੋਏ ਨੇ। ਸੋ ਗੱਲਬਾਤ ਕਰਦੇ ਹੈਗੇ ਆ ਔਰ ਇਹਨਾਂ ਨੇ ਇੱਕ ਮੁੰਦਰੀ ਖੋਹ ਕੀਤੀ ਹੈਗੀ ਹੈ ਔਰ ਗੱਲਬਾਤ ਵੀ ਕਰਾਂਗੇ ਮੌਕੇ ਦੇ ਉੱਤੇ। ਕੀ ਕਹਿਣਾ ਚਾਹੋਗੇ ਜਿਹੜੇ ਤੁਸੀਂ ਤਿੰਨ ਦੋਸ਼ੀ ਫੜੇ ਹੈਗੇ ਨੇ ਤੇ ਕਿੱਥੋਂ ਕਿਹੜੀ ਜਗ੍ਹਾ ਤੋਂ ਫੜੇ ਨੇ, ਕੀ ਕਹਿਣਾ ਚਾਹੋਗੇ?
ਇਹ ਮਾਨਯੋਗ ਸਰਦਾਰ ਕੁਲਦੀਪ ਸਿੰਘ ਚਹਿਲ ਆਈ ਪੀ ਐਸ ਲੁਧਿਆਣਾ ਕਮਿਸ਼ਨਰ ਵੱਲ ਦੀਆਂ ਹਦਾਇਤਾਂ ਵੱਲੋਂ ਚੌਂਕੀ ਘੁਮਾਰ ਮੰਡੀ ਡਿਵੀਜ਼ਨ ਨੰਬਰ ਅੱਠ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ, ਜਗਜੀਤ ਸਿੰਘ, ਸੁਖਦੀਪ ਸਿੰਘ ਤੇ ਗੁਰਸੇਵਕ ਸਿੰਘ।
ਹੂੰ ਹੂੰ ਤੇ ਮੈਡਮ ਇਹਨਾਂ ਨੇ ਚੋਰੀ ਕੀ ਕੀਤੀ ਹੈ?
ਇਹਨਾਂ ਨੇ ਜੀ ਇੱਕ ਲਲਾਰੀ ਸੀਗੇ ਪ੍ਰਵੀਨ ਕੁਮਾਰ, ਉਹਦੀ ਜ਼ਬਰਦਸਤੀ ਉਹਦੀ ਉਂਗਲ 'ਚੋਂ ਇੱਕ ਮੁੰਦੀ ਦੀ ਖੋਹ ਕੀਤੀ ਸੀਗੀ।
ਹੂੰ ਤੇ ਇੱਕ ਫੜੇ ਕਿੱਥੋਂ ਸੀ ਮੈਮ?
ਇਹ ਆਪਣੇ ਤਲਵੰਡੀ, ਇਹਨਾਂ ਦਾ ਪਿੰਡ ਆ ਤਲਵੰਡੀ ਮੋਗੇ ਦੇ ਵਿੱਚੋਂ ਫੜੇ ਗਏ ਨੇ।
ਹੂੰ ਹੂੰ ਤੇ ਮੈਡਮ ਇਹਨਾਂ ਦੇ ਕੋਈ ਪਹਿਲਾਂ ਵੀ ਕੋਈ ਪਰਚਾ ਵਗੈਰਾ ਦਰਜ ਹੈਗਾ ਇਹਨਾਂ ਦੇ ਉੱਤੇ?
ਹਾਂਜੀ, ਜਗਮੀਤ ਸਿੰਘ ਦੇ ਉੱਤੇ ਪਹਿਲਾਂ ਹੈਗਾ ਗਾ ਇੱਕ ਆਰਮ ਐਕਟ ਦਾ ਗਾ, ਇੱਕ N D P S act ਦਾ ਗਾ।
ਹੂੰ ਹੂੰ ਤੇ ਮੈਮ ਇਹ ਕੋਈ ਨਸ਼ੇ ਵਗੈਰਾ ਦੇ ਵੀ ਆਦੀ ਹੈਗੇ ਨੇ?
ਹਾਂਜੀ, ਜਿਹੜੇ ਇਹਨਾਂ ਦੇ ਵਿੱਚ ਸੁਖਦੀਪ ਸਿੰਘ ਤੇ ਗੁਰਸੇਵਕ ਸਿੰਘ ਨੇ, ਇਹ ਆਦੀ ਨੇ।
ਹੂੰ ਤੇ ਮੈਮ ਇਹਨਾਂ ਦਾ ਦੇ ਉੱਤੇ ਕੋਈ ਜਿਹੜੇ ਪਹਿਲਾਂ ਪਰਚੇ ਦਰਜ ਹੈਗੇ ਤੇ ਹੁਣ ਕਿਹੜੀ ਕਿਹੜੀ ਇਹਨਾਂ ਦੇ ਉੱਤੇ ਧਾਰਾ ਲੱਗੀ ਹੈ?
ਇਹਨਾਂ ਤੇ ਜਿਹੜਾ ਇੱਥੇ ਆਪਣੇ ਘੁਮਾਰ ਮੰਡੀ ਚੌਂਕੀ ਦੇ ਵਿੱਚ ਡਿਵੀਜ਼ਨ ਨੰਬਰ ਅੱਠ 'ਚ ਪਰਚਾ ਦਰਜ ਕੀਤਾ ਗਿਆ ਗਾ, ਉਹ ਐਫ ਆਈ ਨੰਬਰ ਸਤਾਰਾਂ ਗਾ ਬਟਾ ਪੱਚੀ ਆ, ਤਿੰਨ ਸੌ ਚਾਰ ਬੀ ਐਨ ਐਸ ਵਾਧਾ ਜੁਰਮ ਤਿੰਨ ਸੌ ਸਤਾਰਾਂ ਦੋ ਤਿੰਨ ਪੰਜ ਬੀ ਐਨ ਐਸ ਥਾਣਾ ਡਿਵੀਜ਼ਨ ਲੁਧਿਆਣਾ ਵਿੱਚ ਦਰਜ ਕੀਤਾ ਗਿਆ ਗਾ।
ਹੂੰ ਹੂੰ ਤੇ ਮੈਮ ਇੱਕ ਗੱਲ ਹੋਰ ਤੁਹਾਨੂੰ ਮੈਂ ਕਹੂੰਗਾ ਕਿ ਸੀਪੀ ਸਾਹਿਬ ਨੇ ਇੰਨੀ ਗ- ਗੱਲ ਕਹੀ ਹੈ ਕਿ ਜਿਹੜਾ ਸ਼ਰਾਰਤੀ ਅਨਸਰ ਸਾਹਮਣੇ ਸ਼ਰਾਰਤ ਕਰਦਾ ਨਜ਼ਰ ਆਏਗਾ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਜੀ?
ਜੀ, ਉਹਨਾਂ ਨੂੰ ਕੋਈ ਵੀ ਜੋ ਸ਼ਰਾਰਤ ਕਰਦਾ ਗਾ, ਉਹਨੂੰ ਕੋਈ ਵੀ ਮਤਲਬ ਜੋ ਵੀ ਕਾਨੂੰਨੀ ਕਾਰਵਾਈ ਦੀ ਉਹਨਾਂ 'ਤੇ ਕੀਤੀ ਜਾਊਗੀ, ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਅੱਜ ਪਹੁੰਚੇ ਹੈਗੇ ਡਿਵੀਜ਼ਨ ਅੱਠ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।